ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਜਿਹੜੀ ਉਹ ਗ਼ਦਰ ਅਖ਼ਬਾਰ ਬਾਰੇ ਹੈ। 19ਵੀਂ ਸਦੀ ਦੇ ਅਖੀਰ ਵਿੱਚ ਤੇ 20ਵੀਂ ਸਦੀ ਦੀ ਸ਼ੁਰੂਆਤ ਵਿੱਚ ਜਿਹੜੀਆਂ ਵੀ ਇਨਕਲਾਬੀ ਤੇ ਮਜ਼ਹਬੀ ਲਹਿਰਾਂ ਤੁਰੀਆਂ, ਉਹਨਾਂ ਦੇ ਅੰਦਰ ਅਖ਼ਬਾਰਾਂ ਦਾ ਇੱਕ ਵਿਸ਼ੇਸ਼ ਥਾਂ ਰਿਹਾ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕਰਨ ਦੇ ਵਾਸਤੇ। ਸਿੰਘ ਸਭਾ ਲਹਿਰ ਦੇ ਅੰਦਰ ਖਾਲਸਾ ਅਖ਼ਬਾਰ ਦਾ ਬਹੁਤ ਵੱਡਾ ਥਾਂ ਸੀ। ਅਕਾਲੀ ਲਹਿਰ ਦੇ ਅੰਦਰ ਅਕਾਲੀ ਅਖ਼ਬਾਰ ਦਾ ਬਹੁਤ ਵੱਡਾ ਥਾਂ ਸੀਗਾ ਜੀ। ਇੱਕ ਬੰਨੇ ਧਾਰਮਿਕ ਲਹਿਰ ਦੀ ਗੱਲ ਕੀਤੀ ਆਪਾਂ, ਦੂਸਰੇ ਬੰਨੇ ਰਾਜਸੀ ਲਹਿਰ ਦੀ ਗੱਲ ਕੀਤੀ, ਕਿਵੇਂ ਇਹਨਾਂ ਨੇ ਲੋਕਾਂ ਦੇ ਅੰਦਰ ਚੇਤਨਾ ਪੈਦਾ ਕੀਤੀ ਹੈ। ਇਸੇ ਤਰ੍ਹਾਂ ਜਦੋਂ ਆਪਣੇ ਲੋਕ ਬਾਹਰਲੇ ਮੁਲਕਾਂ 'ਚ ਗਏ, ਉੱਥੇ ਜਾ ਕੇ ਉਹਨਾਂ ਨੂੰ ਅਹਿਸਾਸ ਹੋਇਆ ਵੀ ਅਸੀਂ ਗੁਲਾਮ ਕਿਵੇਂ ਹੈਗੇ। ਉਹਨਾਂ ਅੰਦਰ ਆਜ਼ਾਦੀ ਦੀ ਚਿਣਗ ਫੁੱਟੀ ਤੇ ਆਪਾਂ ਨੂੰ ਪਤਾ ਹੈ ਕੈਨੇਡਾ, ਅਮਰੀਕਾ ਦੇ ਅੰਦਰ ਰਹਿ ਰਹੇ ਜਿਹੜੇ ਸਾਡੇ ਲੋਕ ਸਨ, ਖਾਸ ਤੌਰ ਤੇ ਵੱਡੀ ਪੱਧਰ ਦੇ ਉੱਤੇ ਸਿੱਖ ਸਨ, ਉਹਨਾਂ ਦੇ ਅੰਦਰ ਆਜ਼ਾਦੀ ਦੀ ਤਾਂਘ ਸੀ ਜਿਹੜੀ ਉਹ ਅੰਗੜਾਈਆਂ ਭਰਨ ਲੱਗੀ। ਤੇ ਫਿਰ ਇੱਥੋਂ ਹੀ ਜਿਹੜਾ ਉਹ ਗ਼ਦਰ ਲਹਿਰ ਦੀ ਸ਼ੁਰੂਆਤ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਸਨ ਫਰਾਂਸਿਸਕੋ ਤੋਂ ਜੁਗੰਤਰ ਆਸ਼ਰਮ ਦੇ ਵਿੱਚੋਂ, ਜਿਹੜਾ ਗ਼ਦਰ ਪਾਰਟੀ ਦਾ ਅੱਡਾ ਸੀਗਾ ਪ੍ਰਮੁੱਖ, ਉੱਥੋਂ ਉਰਦੂ ਦੇ ਵਿੱਚ 1 ਤੋਂ 3 ਨਵੰਬਰ ਦੇ ਵਿਚਕਾਰ 1913 ਈਸਵੀ ਦੇ ਵਿੱਚ ਗ਼ਦਰ ਅਖ਼ਬਾਰ ਕੱਢਣਾ ਸ਼ੁਰੂ ਹੋਇਆ, ਹਫ਼ਤਾਵਾਰੀ ਸੀਗਾ। ਫਿਰ 8 ਦਸੰਬਰ 1913 ਈਸਵੀ ਨੂੰ ਇਹ ਪੰਜਾਬੀ ਦੇ ਵਿੱਚ, ਗੁਰਮੁਖੀ ਦੇ ਵਿੱਚ ਵੀ ਨਿਕਲਣਾ ਸ਼ੁਰੂ ਹੋ ਗਿਆ ਜੀ। ਇਹਦਾ ਘੇਰਾ ਬਹੁਤ ਵੱਡਾ ਸੀਗਾ, ਜਿੱਥੇ ਜਿੱਥੇ ਵੀ ਅੰਗਰੇਜ਼ਾਂ ਦੀਆਂ ਕਲੋਨੀਆਂ ਸੀਗੀਆਂ, ਪੰਜਾਬੀ ਤੇ ਹਿੰਦੀ ਵਸਦੇ ਸੀ, ਉੱਥੇ ਅਖ਼ਬਾਰ ਪਹੁੰਚਦਾ ਰਿਹਾ। ਭਾਰਤ ਦੇ ਅੰਦਰ ਵੀ ਚਾਹੇ ਕਿ ਇਹਨੂੰ ਰੋਕਣ ਦੀਆਂ ਬੜੀਆਂ ਕੋਸ਼ਿਸ਼ਾਂ ਹੁੰਦੀਆਂ ਸਨ ਗੋਰਾਸ਼ਾਹੀ ਦੇ ਵੱਲੋਂ, ਪਰ ਇਹ ਅਖ਼ਬਾਰ ਪਹੁੰਚਦਾ ਰਿਹਾ ਤੇ ਲੋਕਾਂ ਦੇ ਅੰਦਰ ਕਿਸੇ ਹੱਦ ਤੱਕ ਆਜ਼ਾਦੀ ਦੇ ਖਿਆਲ ਨੂੰ ਇਹਨੇ ਪੈਦਾ ਵੀ ਕੀਤਾ ਜੀ। ਇਸ ਅਖ਼ਬਾਰ ਦੀਆਂ ਕੁਝ ਕਾਪੀਆਂ ਹਿੰਦੀ ਦੇ ਵਿੱਚ ਵੀ ਨਿਕਲੀਆਂ ਮਾਰਚ 1915 ਤੋਂ, ਕੁਝ ਗੁਜਰਾਤੀ ਦੇ ਵਿੱਚ ਵੀ ਨਿਕਲੀਆਂ ਤੇ ਇੱਕ ਦੋ ਇਹਦੀਆਂ ਕਾਪੀਆਂ ਜਿਹੜੀਆਂ ਪਸ਼ਤੋ ਜ਼ਬਾਨ ਦੇ ਵਿੱਚ ਵੀ ਨਿਕਲੀਆਂ। ਇਹਦੇ ਅੰਦਰ ਸਿੱਧਾ ਸਿੱਧਾ ਲੋਕਾਂ ਨੂੰ ਦੱਸਿਆ ਜਾਂਦਾ ਸੀਗਾ ਵੀ ਅੰਗਰੇਜ਼ਾਂ ਦੇ ਅਸੀਂ ਕਿਵੇਂ ਗੁਲਾਮ ਆ ਤੇ ਗੋਰਾਸ਼ਾਹੀ ਸਾਡੇ ਉੱਤੇ ਕਿਵੇਂ ਜ਼ੁਲਮ ਕਰਦੀ ਪਈ ਆ। ਇਹਦੇ ਉੱਪਰ ਗੁਰਬਾਣੀ ਦੀ, ਗੁਰਮੁਖੀ ਦਾ ਜਿਹੜਾ ਅਖ਼ਬਾਰ ਸੀ, ਉਹਦੇ ਉੱਪਰ ਗੁਰਬਾਣੀ ਦੀ ਪੰਕਤੀ ਛਪੀ ਹੁੰਦੀ ਸੀਗੀ। ਇਹਦੇ ਅੰਦਰ ਕਵਿਤਾਵਾਂ ਭੇਜਦੇ ਸਨ ਲੋਕ, ਲੇਖ ਭੇਜੇ ਜਾਂਦੇ ਸਨ, ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਸੀਗਾ ਤੇ ਗੋਰਾਸ਼ਾਹੀ ਦੇ ਜ਼ੁਲਮਾਂ ਦੇ ਬਾਰੇ ਡੰਕੇ ਦੀ ਚੋਟ ਉੱਤੇ ਲਿਖਿਆ ਜਾਂਦਾ ਸੀ ਤੇ ਤਸਲੀਮ ਕੀਤਾ ਜਾਂਦਾ ਸੀਗਾ ਵੀ ਇਹ ਅਖ਼ਬਾਰ ਕੱਢਣ ਵਾਲੇ ਗੋਰਾਸ਼ਾਹੀ ਦੇ ਸਿੱਧੇ ਸਿੱਧੇ ਦੁਸ਼ਮਣ ਨੇ। ਇਸ ਅਖ਼ਬਾਰ ਦਾ ਬਹੁਤ ਵੱਡਾ ਯੋਗਦਾਨ ਹੈਗਾ ਆਜ਼ਾਦੀ ਦੀ ਤਹਿਰੀਕ ਦੇ ਵਿੱਚ। ਉਸ ਹਰ ਲਿਖਾਰੀ ਨੂੰ ਜਿਹਨੇ ਇਹਦੇ ਅੰਦਰ ਲਿਖ ਕੇ ਹਲੂਣਾ ਦਿੱਤਾ ਪੰਜਾਬੀਆਂ ਨੂੰ, ਹਿੰਦੀਆਂ ਨੂੰ ਕਿ ਭਾਈ ਗੁਲਾਮੀ ਦੀਆਂ ਤੰਦਾਂ ਤੋੜੋ, ਉਹਨਾਂ ਸਾਰਿਆਂ ਨੂੰ ਨਮਨ ਕਰਦੇ ਹਾਂ ਜੀ। ਉਹਨਾਂ ਦੀਆਂ ਲਿਖਤਾਂ ਅੱਜ ਵੀ ਰਾਹ ਦਸੇਰਾ ਨੇ। ਅੱਜ ਵੀ ਖਾਸ ਤੌਰ ਦੇ ਉੱਤੇ ਮੈਂ ਸਿੱਖਾਂ ਨੂੰ ਇਹ ਗੱਲ ਕਹਾਂਗਾ ਕਿ ਸਾਡੇ ਅੰਦਰ ਅੱਜ ਵੀ ਇਹੋ ਜਿਹੇ ਇੱਕ ਪਰਚੇ ਦੀ ਬਹੁਤ ਜ਼ਰੂਰਤ ਹੈਗੀ ਆ, ਜਿਹੜਾ ਕੌਮ ਦੇ ਅੰਦਰ ਸਮੂਹਿਕ ਚੇਤਨਾ ਨੂੰ ਪੈਦਾ ਕਰ ਸਕਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।